ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ saakhi ਸ੍ਰੀ Guruarjandevji ਮਹਾਰਾਜ ਸੱਚੇ ਪਾਤਸ਼ਾਹ ਨੇ ਕਿਸ ਤਰ੍ਹਾਂ ਇੱਕ ਡਾਕੂ ਨੂੰ ਸੰਤ ਬਣਾਇਆ, ਸਾਰੀ saakhi ਸੁਣਨਾ, ਆਪਣੇ ਮਨ ਦੇ ਕਈ ਗਿਲੇ ਸ਼ਿਕਵੇ ਦੂਰ ਹੋ ਜਾਣਗੇ ਤੇ ਗੁਰੂ ਨਾਲ ਜੁੜਨ ਦਾ ਰਾਹ ਪਤਾ ਲੱਗ ਜਾਊਗਾ। ਕਹਿੰਦੇ ਕਿ ਗੁਰੂ ਦਾ ਸੇਵਕ ਦਸਵੰਧ ਲੈਣ ਗਿਆ ਹੋਇਆ ਸੀ ਪਿੰਡਾਂ 'ਚੋਂ, ਤੇ ਰਸਤੇ ਵਿੱਚ ਦੀ ਜਿਹੜੇ ਉਹ ਜੰਗਲ 'ਚੋਂ ਲੰਘਦਾ ਸੀ, ਉੱਥੇ ਇੱਕ ਬੜਾ ਤਗੜਾ ਡਾਕੂ ਰਹਿੰਦਾ ਸੀ, ਲੱਖੂ ਧਾੜਵੀਆ। ਉਹਦੇ ਤੋਂ ਸਾਰੇ ਹੀ ਡਰਦੇ ਸੀ। ਉਹ ਹਰ ਇੱਕ ਨੂੰ ਲੁੱਟ ਲੈਂਦਾ ਸੀ, ਕਿਸੇ ਨੂੰ ਖਾਲੀ ਨਹੀਂ ਜਾਣ ਦਿੰਦਾ ਸੀ। ਗੁਰੂ ਦਾ ਸੇਵਕ ਦਸਵੰਧ ਲੈ ਕੇ, ਜੋ ਕਿ ਦਸਵੰਧ ਸਾਨੂੰ ਸਭ ਨੂੰ ਕੱਢਣਾ ਚਾਹੀਦਾ ਹੈ, ਆਪਦੇ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਗੁਰੂ ਦਾ ਹਿੱਸਾ ਕੱਢਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹੀ ਤਾਂ ਆਪਾਂ ਨੂੰ ਦਿੰਦਾ ਹੈ। ਕਹਿੰਦੇ ਆ ਕਿ ਉਹ ਜਦੋਂ ਜੰਗਲ ਵਿੱਚ ਦੀ ਲੰਘਣ ਲੱਗਾ ਤੇ ਉਹਨੂੰ ਉਹ ਲੱਖੂ ਧਾੜਵੀਆ ਅੱਗੋਂ ਮਿਲ ਪਿਆ। ਉਹਨੇ ਉਹਦੇ ਗਲ ਤੇ ਕਿਰਪਾਨ ਰੱਖੀ, ਜੋ ਉਹਦੇ ਕੋਲ ਤੇਜ਼ ਛੁਰੀ ਸੀ, ਤੇ ਕਿਹਾ, ਜੋ ਵੀ ਆ ਤੇਰੇ ਕੋਲ ਉਹ ਮੈਨੂੰ ਦੇ ਦੇ। ਕਹਿੰਦੇ ਉਹਨੇ ਆਪਣੀ ਜੇਬ ਚੋਂ ਪੰਜ ਰੁਪਈਏ ਕੱਢ ਕੇ ਉਹਨੂੰ ਫੜਾ ਦਿੱਤੇ। ਉਹਨੇ ਫੜ ਲਏ। ਫਿਰ ਉਹਨੇ ਕਿਹਾ ਵੀ ਤੇਰੇ ਇਹ ਦੂਜੇ ਹੱਥ ਵਿੱਚ ਤੇਰੀ ਪੋਟਲੀ 'ਚ ਕੀ ਹੈ? ਉਹਨੇ ਕਿਹਾ, ਜੋ ਮੇਰਾ ਸੀ ਉਹ ਮੈਂ ਤੈਨੂੰ ਦੇ ਦਿੱਤਾ ਹੈ, ਇਹ ਮੇਰੇ ਗੁਰੂ ਦਾ ਹੈ, ਇਹ ਦਸਵੰਧ ਦੇ ਲੋਕਾਂ ਤੋਂ ਇਕੱਠਾ ਕੀਤਾ, ਇਹ ਮੈਂ ਤੈਨੂੰ ਨਹੀਂ ਦੇ ਸਕਦਾ। ਉਹ ਕਹਿੰਦਾ ਕਿ ਮੈਂ ਤੈਨੂੰ ਮਾਰ ਦਊਂਗਾ, ਨਹੀਂ ਤੇ ਦੇ ਦੇ। ਉਹ ਕਹਿੰਦਾ ਮੈਨੂੰ ਮਰਨਾ ਮਨਜ਼ੂਰ ਹੈ, ਪਰ ਮੈਂ ਦਸਵੰਧ ਨਹੀਂ ਦੇ ਸਕਦਾ, ਇਹ ਮੈਂ ਆਪਣੇ ਗੁਰੂ ਨੂੰ ਜਾ ਕੇ ਦੇਣਾ ਹੈ, ਉਹਦੇ ਲਈ ਚਾਹੇ ਤੂੰ ਮੈਨੂੰ ਮਾਰ ਦੇ। ਕਹਿੰਦੇ ਇੱਕਦਮ ਉਹਦੇ ਮਨ ਵਿੱਚ ਆਇਆ ਡਾਕੂ ਦੇ ਵੀ ਐਸਾ ਕਿਹੜਾ ਗੁਰੂ ਹੈ ਕਿ ਜਿਹਦੇ ਬਦਲੇ ਮਰਨ ਨੂੰ ਤਿਆਰ ਹੈ। ਉਹ ਕਹਿੰਦਾ ਚੱਲ, ਜੇ ਤਾਂ ਤੂੰ ਸੱਚਾ ਹੋਇਆ ਤੇ ਤੈਨੂੰ ਛੱਡ ਦੂੰ, ਨਹੀਂ ਤੇ ਤੈਨੂੰ ਮਾਰੂੰ, ਤੂੰ ਮੈਨੂੰ ਆਪਣਾ ਗੁਰੂ ਵਿਖਾ। ਕਹਿੰਦੇ ਤੇ ਉਹ ਦੋਵੇਂ ਜਾਣੇ ਤੁਰ ਪਏ ਤੇ ਧੰਨ ਧੰਨ ਸ੍ਰੀ Guruarjandevji ਮਹਾਰਾਜ ਸੱਚੇ ਪਾਤਸ਼ਾਹ ਕੋਲ ਆ ਗਏ। ਤੇ ਗੁਰੂ ਨੇ ਪੁੱਛਿਆ, ਹਾਂ ਬਈ ਇਹ ਕਿਹਨੂੰ ਨਾਲ ਲਈ ਫਿਰਦਾ ਹੈ? ਤਾਂ ਉਹਨੇ ਕਿਹਾ, ਪਤਾ ਨਹੀਂ ਗੁਰੂ ਜੀ ਕੌਣ ਹੈ, ਤੁਸੀਂ ਆਪੇ ਹੀ ਵੇਖ ਲਓ। ਗੁਰੂ ਤਾਂ ਸਭ ਜਾਣੀ ਜਾਣ ਸੀ। ਕਹਿੰਦੇ ਗੁਰੂ ਨੇ ਐਸੀ ਉਹਦੇ ਵੱਲ ਨਜ਼ਰ ਕੀਤੀ ਕਿ ਜਿਹੜਾ ਲੱਖੂ ਧਾੜਵੀਆ ਡਾਕੂ ਸੀ ਉਹਨੂੰ ਕੋਈ ਸੁੱਧ ਬੁੱਧ ਨਾ ਰਹੀ ਤੇ ਉਹ ਇੱਕਦਮ ਗੁਰੂ ਵਾਲਾ ਹੋ ਗਿਆ। ਉਹ ਸੱਚੇ ਪਾਤਸ਼ਾਹ ਦੀ ਨਿਗਾਹ ਹੀ ਐਸੀ ਕਿ ਉਹਨਾਂ ਸਿਰਫ ਉਹਦੇ ਵੱਲ ਤੱਕਿਆ ਤੇ ਉਹਦੇ ਜਨਮਾਂ ਜਨਮਾਂ ਦੇ ਕੋਹੜ ਮੁੱਕ ਗਏ। ਇਸ ਤੋਂ ਪਹਿਲਾਂ ਕਹਿੰਦੇ ਕਿ ਮਹਾਰਾਜ ਜੀ ਨੇ ਉਹਨਾਂ ਨੂੰ ਪੁੱਛਿਆ ਸੀ ਵੀ ਤੂੰ ਚੰਗੇ ਕੰਮ ਕੀਤੇ ਆ ਕੋਈ?
ਤੇ ਉਹਨੇ ਸੱਚ ਦੱਸਿਆ, ਉਹ ਕਹਿੰਦਾ ਮੈਂ ਚੰਗਾ ਕੋਈ ਨਹੀਂ ਕੀਤਾ। ਤੇ ਉਹਨਾਂ ਕਿਹਾ ਬੁਰੇ? ਆਂਦਾ ਬੁਰਿਆਂ ਦਾ ਕੋਈ ਹਿਸਾਬ ਹੀ ਨਹੀਂ। ਇਹ ਕਰਨ ਤੋਂ ਬਾਅਦ ਜਦੋਂ ਗੁਰੂ ਨੇ ਨਿਗਾਹ ਭਰ ਕੇ ਵੇਖਿਆ ਤੇ ਉਹਦੇ ਸਾਰੇ ਮਨ ਵਿੱਚ ਜੋ ਵੀ ਈਰਖਾ, ਦਵੈਤ, ਡਾਕੂਪੁਣਾ ਜੋ ਵੀ ਸੀ, ਸਭ ਹੀ ਚਲਾ ਗਿਆ। ਤੇ ਕਹਿੰਦੇ ਫੇਰ ਉਹ ਸੰਤ ਕਾਬਲੀਆ ਨਾਂ ਦੇ ਸੰਤ ਮਹਾਂਪੁਰਖਾਂ ਨਾਲ ਉਹ ਅੱਜ ਵੀ ਮਸ਼ਹੂਰ ਹੈ। ਉਹ ਸੰਤ ਬਣ ਗਿਆ, ਲੋਕ ਉਹਨੂੰ ਪੂਜਣ ਲੱਗ ਪਏ। ਉਹ ਗੁਰੂ ਦਾ ਐਸਾ ਸ਼ਰਧਾਲੂ ਬਣਿਆ ਕਿ ਦੁਨੀਆ ਉਹਨੂੰ ਪੂਜਣ ਲੱਗ ਪਈ। ਕਹਿੰਦੇ ਕਿ ਉਹ ਗੁਰੂ ਦੀ ਨਜ਼ਰ ਹੀ ਐਸੀ ਸਵੱਲੀ ਹੈ, ਜਿਹਦੇ ਤੇ ਪੈ ਜਾਵੇ ਉਹਨੂੰ ਫਿਰ ਪਤਾ ਹੀ ਨਹੀਂ ਕੀ ਦਾ ਕੀ ਬਣਾ ਦਿੰਦੀ ਹੈ। ਸਾਧ ਸੰਗਤ, ਉਹ ਗੁਰੂ ਵਾਲੇ ਬਣੋ, ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਸੱਚ ਬੋਲੋ, ਝੂਠ ਨਾ ਬੋਲੋ, ਈਰਖਾ ਨਾ ਕਰੋ। ਇਹ ਸਭ ਦੱਸਦਿਆਂ ਜੇ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਨਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।